ਇੱਕ ਪਾਸੇ ਅੰਨ ਦਾ ਛੱਦਰ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਗਰੀਬ ਪਰਵਾਰ ਆ ਤਾਂ ਇੱਕ ਪਾਸੇ ਜ਼ੁਲਮ ਆ ਤੇ ਦੂਸਰੇ ਪਾਸੇ ਕਿਸੇ ਤਰ੍ਹਾਂ ਦੀ ਮਦਦ ਹੀ ਸਹਾਇਤਾ ਦੇ ਨਹੀਂ ਪਹੁੰਚਾਏ ਉਲਟਾ ਇੱਕ گلوਕੋਜ਼ ਦੀ ਬੋਤਲ ਲਿਆਉਣ ਵਾਸਤੇ ਜਾਂ ਇੱਕ ਇੰਜੈਕਸ਼ਨ ਲਵਾਉਣ ਵਾਸਤੇ ਪਹਿਲਾ ਪੈਸੇ ਦੀ ਮੰਗ ਕੀਤੀ ਜਾਂਦੀ ਆ ਨਹੀਂ ਤੇ ਇਲਾਜ ਨੂੰ ਸ਼ੁਰੂ ਨਹੀਂ ਕੀਤਾ ਜਾ ਰਿਹਾ ਇਹ ਸਿਰ ਜਿਹੜਾ ਇਸ ਧਰਤੀ ਉੱਤੇ ਖੜਾ ਰਹੂਗਾ ਇਹਦੇ ਲਈ ਸਰਕਾਰ ਜਿੰਨਾ ਵੀ ਤਸ਼ੱਦਦ ਦਾ ਵੱਡਾ ਅੰਝਰ ਘਾਉਣਾ ਚਾਹੁੰਦੀ ਹੈ ਉਹ ਲਗਾਤਾਰ ਘਾ ਕੇ ਦੇਖ ਲਵੇਂ ਇਸ ਸਮੇਂ ਮੀਆਂ ਜੀ ਹਰਨੰਦ ਸਿੰਘ ਹਸਪਤਾਲ ਅੰਮ੍ਰਿਤਸਰ ਸਾਹਿਬ ਜਿੱਥੇ ਜਿੱਤੇ ਸਰਜੀਕਲ ਵਾਰਡ ਨੰਬਰ 2 ਦੇ 108 ਨੰਬਰ ਬੈੱਡ ਦੇ ਉੱਤੇ ਸਾਡਾ ਜੁਦਾ ਜਸਵਿੰਦਰ ਸਿੰਘ ਇਹਨਾਂ ਰੰਗਨੰਦ ਉਹ ਕੱਲ੍ਹ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਗੁੱਚੜ ਮੁਖਮਲ ਦੀ ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ ਕੇਂਦਰ ਦੇ ਨਾਲ ਆਪਣੀ ਭਾਈਵਾਲੀ ਨੂੰ ਪਗਾਉਂਦਿਆਂ ਜਿਹੜਾ ਅਤਿਆਚਾਰ ਕੀਤਾ ਕਿਸਾਨਾਂ ਦਿੱਤੇ ਉਹਦੇ ਵਿੱਚ ਜਸਵਿੰਦਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਔਰ ਜ਼ਖਮ ਈਮੇਕ ਜ਼ਿਆਦਾ ਹੋਈ ਨਹੀਂ ਅੰਦਰੂਨੀ ਤੌਰ ਤੇ ਲਗਭਗ 100 ਬਲਾਜਮ ਜਿਹੜਾ ਉਹ ਪੈਰ ਰੱਖ ਕੇ ਜਸਵਿੰਦਰ ਸਿੰਘ ਦੇ ਉੱਪਰ ਉਹਦੀ ਗੁਜਰ ਗਿਆ ਔਰ ਬੜੀ ਦੁਰਗਤ ਦੇ ਨਾਲ ਪੈਰਾਂ ਤੋਂ ਫੜ ਕੇ ਕੱਦੂ ਦੇ ਵਿੱਚੋਂ ਖਿੱਚ ਗਏ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਆ ਕਿਸੇ ਤਰ੍ਹਾਂ ਦੀ ਮੁੱਢਲੀ ਸਹਾਇਤਾ ਜਿਹੜੀ ਹੈ ਉਹ ਤੋਂ ਪ੍ਰਦਾਨ ਨਹੀਂ ਕੀਤੀ ਗਈ ਅੱਜ ਜਿਸ ਕੀ ਖੇਤ ਨੂੰ ਆਮਰਾ ਸਰਦੇ ਸਿਵਲ ਗੁਰੂ ਨਾਨਕ ਹਸਪਤਾਲ ਦੇ ਵਿੱਚ ਖੜੇ ਆ ਅਜੇ ਵੀ ਜਸਵਿੰਦਰ ਸਿੰਘ ਦੀ ਹਾਲਤ ਜਿਹੜੀ ਆ ਉਹ ਸੁਧਰ ਨਹੀਂ ਹੈਗੀ ਇੱਕ ਪਾਸੇ ਅੰਨਾਂ ਤਸ਼ੱਦਦ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਗਰੀਬ ਪਰਿਵਾਰ ਆ ਨਾਲ ਇਹਨਾਂ ਦੇ ਧਰਮ ਪਤਨੀ ਵੀ ਇੱਥੇ ਖੜੇ ਨੇ ਜਿਹੜੇ ਲੱਤ ਤੋਂ ਠੀਕ ਨਹੀਂ ਹੈਗੀ ਚੱਲ ਫਿਰ ਨਹੀਂ ਸਕਦੇ ਭਾਈ ਸਾਹਿਬ ਜਿਹੜੇ ਨੇ ਵਡੇਰੀ ਉਮਰ ਦੇ ਵਿੱਚ ਖੜੇ ਨੇ ਤਾ ਇੱਕ ਪਾਸੇ ਜ਼ੁਲਮ ਆ ਤੇ ਦੂਸਰੇ ਪਾਸੇ ਕਿਸੇ ਤਰ੍ਹਾਂ ਦੀ ਮਦਦ ਸਹਾਇਤਾ ਦੇਣ ਦੀ ਬਜਾਏ ਉਲਟਾ ਇੱਕ ਗਲੂਕੋਜ਼ ਦੀ ਬੋਤਲ ਲਿਆਉਣ ਵਾਸਤੇ ਜਾਂ ਇੱਕ ਇੰਜੈਕਸ਼ਨ ਲਵਾਉਣ ਵਾਸਤੇ ਪਹਿਨਾ ਪੈਸੇ ਦੀ ਮਾਰ ਕੀਤੀ ਜਾਂਦੀ ਆ ਨਹੀਂ ਤੇ ਇਲਾਜ ਵੀ ਸ਼ੁਰੂ ਨਹੀਂ ਕੀਤਾ ਜਾ ਰਿਹਾ ਅਸੀਂ ਇੱਥੇ ਬਿਲਕੁਲ ਸਾਫ਼ ਅਪੀਲ ਕਰਦੇ ਆਂ ਜਮਹੂਰੀ ਹੱਕਾਂ ਦੀ ਗੱਲ ਕਰਦੇ ਆਂ ਔਰ ਧਰਨੇ ਪ੍ਰਦਰਸ਼ਨ ਸਾਡੇ ਜ਼ਰੂਰੀ ਹੱਕ ਨੇ ਅਸੀਂ ਆਪਣੇ ਹੱਕਾਂ ਦੀ ਗੱਲ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਤੱਕ ਇਹ ਸਿਰ ਜਿਹੜਾ ਇਸ ਧਰਤੀ ਉੱਤੇ ਖੜਾ ਰਹੂਗਾ ਇਦੇ ਲਈ ਸਰਕਾਰ ਜਿੰਨਾ ਵੀ ਤਸ਼ੱਦਦ ਦਾ ਵੱਡਾ ਮੁੱਦਾ ਘਾਣਾ ਚੁੰਦੀਆਂ ਉਹ ਲਗਾਤਾਰ ਢਾਕੇ ਦੇਖ ਲਵੇ ਇਸੇ ਤਰੀਕੇ ਨਾਲ ਸਾਡਾ ਇੱਕ ਦੂਸਰਾ ਸਾਡਾ ਵਲੰਟੀਅਰ ਆ ਹਰਜੀਤ ਸਿੰਘ ਲੀਰਕਾ ਜੋ ਗੰਭੀਰ ਰੂਪ ਚ ਕੱਲ ਦਾ ਜ਼ਖਮੀ ਆ ਜਿਹਨੂੰ ਪੁਲਿਸ ਦੇ ਥਾਣੇ ਚ ਬੰਦ ਕਰਕੇ ਰੱਖਿਆ ਲੰਮਾ ਸਮਾਂ ਉਹਦੀ ਵੀ ਹਾਲਤ ਕਾਫੀ ਗੰਭੀਰ ਆ ਇਸ ਤੋਂ ਬਾਅਦ ਅਸੀਂ ਉਹਨੂੰ ਵੀ ਜਾ ਕੇ ਦੇਖਾਂਗੇ ਸਾਡੀ ਸਰਕਾਰ ਨੂੰ ਮੂਬੀਲ ਆ ਕੀ ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕਾਂ ਦੀ ਪੂਰਤੀ ਕੀਤੀ ਜਾਵੇ ਉਹਨਾਂ ਨੂੰ ਬਣਦੇ ਹੱਕਾਂ ਦੇ ਪੈਸੇ ਦਿੱਤੇ ਜਾਣ ਅਸੀਂ ਵਿਸ਼ੇ ਦੇ ਵਿਕਾਸ 'ਤੇ ਅੜਿੱਕਾ ਨਹੀਂ ਹੈਗੇ ਸਰਕਾਰ ਇਹ ਅੜਿੱਕਾ ਜਾਣ ਪੁੱਛ ਕੇ ਜੱਥੇਬੰਦੀਆਂ ਦੇ ਸਿਰ ਤੇ ਰੱਖ ਕੇ ਪਾਉਣਾ ਚਾਹੀਦਾ ਸਰਕਾਰ ਇਹਦੇ ਉੱਤੇ ਬਣਦਾ ਜੋ ਕਦਮ ਚੁੱਕੇ